ਇਹਨੀ ਓਕੇ ਸਮਝ ਤੁਸੀਂ ਸਾਰੇ ਸਾਡੇ ਨਾਲ ਖੜੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਮੈਂ ਧੰਨਵਾਦ ਕਰਾਂ ਘੱਟ ਹੈ ਸ਼ਬਦ ਹੀ ਨਹੀਂ ਹੈ ਤੁਹਾਡੇ ਬਹੁਤ ਬਹੁਤ ਤੁਸੀਂ ਸਾਥ ਦਿੱਤਾ ਨਾਲ ਖੜੇ ਬਹੁਤ ਧੰਨਵਾਦ ਤੁਹਾਡਾ ਤੁਹਾਡੀ ਅਦਾਸਾਂ ਬੇਨਤੀਆਂ ਕਰਕੇ ਹੌਸਲਾ ਮਿਲਦਾ ਹੈ ਇਹ ਅਦਾਸਾਂ ਬੇਨਤੀਆਂ ਬਣਾਈ ਰੱਖਿਓ ਮੇਰੇ ਰੱਬ ਦੇ ਆਸਰੇ ਟੁੱਟੇ ਸਾਰਿਆਂ ਦੇ ਆਸਰੇ ਇੱਥੇ ਗਣੀ ਆ ਇਹ ਜਿੰਨਾ ਸਰਕਾਰ ਜਿੰਨਾ ਧੱਕਾ ਕਰ ਸਕਦੀ ਸੀ ਸਾਡੇ ਨਾਲ ਕੀਤਾ ਤੁਹਾਡੇ ਨਾਲ ਕਰ ਰਹੀ ਹੈ ਮੇਰੇ ਘਰ ਵਾਲੇ ਨੂੰ ਉਹਨਾਂ ਨੇ ਅੰਦਰ ਕਰਤਾ ਛਾਸੀ ਪਰਚਾ ਪਰਚਾ ਤੇ ਮੇਰੇ ਭਾਈ ਨੂੰ ਉਹਦੇ ਤੇ ਪਰਚੇ ਕਰਤੇ ਕਿਸੇ ਨੂੰ ਨਹੀਂ ਛੱਡਿਆ ਮੈਂ ਕਹਿੰਦੀ ਜੇ ਤੁਸੀਂ ਲੜਾਈ ਲੜਨੀ ਹੈ ਮੈਨੂੰ ਵੀ ਅੰਦਰ ਕਰੋ ਮੈਂ ਵੀ ਤਿਆਰ ਐ ਹਾਂ ਬੱਚੇ ਵੀ ਤਿਆਰ ਐ ਪਰ ਅਸੀਂ ਝੁਕਾਂਗੇ ਨਹੀਂ ਜਿੰਨਾ ਮਰਜੀ ਤੱਕਾ ਕਰਨਾ ਹੈ ਸਾਡੇ ਨਾਲ ਕਰੋ ਕੋਈ ਘੱਟਦਾ ਕੀਤਾ ਨਹੀਂ ਇਹਨਾਂ ਨੇ ਕਰ ਲੈਣ ਦਿਓ ਅਸੀਂ ਤਿਆਰ ਐ ਤੋ ਤੁਸੀਂ ਜਿੰਨਾ ਚਿਰ ਤੁਸੀਂ ਨਾਲ ਖੜੇ ਹੋ ਅਸੀਂ ਤਿਆਰ ਐ ਜਿੰਨਾ ਮਰ ਮਰਜੀ ਤੱਕਾ ਕਰਨਾ ਇਹਨਾਂ ਨੇ ਕਰਨ ਲੜਾਈ ਲੜਾਂਗੇ ਲੜਦੇ ਰਹੇ ਹਾਂ ਗੁਰੂ ਸਾਹਿਬ ਨੇ ਸਾਨੂੰ ਇੱਕੋ ਹੀ ਜੀ ਸਿਖਾਈ ਹੈ ਕਿ ਕਦੇ ਗਲਤ ਕੰਮ ਕਮਾਂ ਦੇ ਅੱਗੇ ਗਲਤ ਬੰਦੇ ਦੇ ਅੱਗੇ ਝੁਕਣਾ ਨਹੀਂ ਨਾ ਸਿ ਝੁਕੇ ਆ ਨਾ ਮੁਜੀਤੇ ਵਾਲੇ ਕਰ ਗਏ ਚੁਕੇ ਆ ਨਾ ਚੁਕਣਗੇ ਲੋਕਤੰਤਰ ਦੀ ਇਹਨਾਂ ਨੇ ਤਾਂ ਝਿਉਂਣਾਈਆਂ ਹੋਈਆਂ ਨੇ ਜਮਾਈ ਜੋ ਕੁਝ ਬਲੌਕ ਛੋਇਆ 4 ਤਰੀਕ ਨੂੰ ਸਾਰਿਆਂ ਦੇ ਸਾਹਮਣੇ ਹੈ ਜੇ ਇਹਨਾਂ ਨੂੰ ਲੱਗਦਾ ਸੀਗਾ ਕਿ ਇਹ ਜਿੱਤਣਗੇ ਤਾਂ ਕਾਗਜ਼ ਬਾਕੀ ਕਰਨ ਦਿੰਦੇ ਲੜਾਈ ਲੜਦੇ ਆਖੇ ਸਾਹਮਣੇ ਪਰ ਕਿਉਂਕਿ ਇਹ ਡਰੇ ਹੋਈ ਨੇ ਬੁਖਲਾਹਟ ਇਹਨਾਂ ਦੀ ਦਿਸਦੀ ਹੈ ਜੋ ਕੁਛ ਉਹਨਾਂ ਨੇ ਧੀਆਂ ਨਾਲ ਭੈਣਾਂ ਨਾਲ ਮਾਵਾਂ ਨਾਲ ਉਠੇ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੈ ਸਾਡੇ ਸੂਬੇ 'ਚ ਮਾਵਾਂ ਨੂੰ ਧੀਆਂ ਨੂੰ ਹਮੇਸ਼ਾ ਉੱਚਾ ਦਰਜਾ ਦਿੱਤਾ ਜਾਂਦਾ ਹੈ ਜੋ ਕੁਝ ਇਹਨਾਂ ਨੇ ਕੀਤਾ ਉਹਨਾਂ ਨਾਲ ਸਾਰਿਆਂ ਨੂੰ ਪਤਾ ਹੈ ਬੜਾ ਗੱਦ ਕੀਤਾ ਪਰ ਫਿਰ ਵੀ ਅਸੀਂ ਲੜਾਈ ਲੜਾਂਗੇ ਤੇ ਲੜਦੇ ਰਵਾਂਗੇ ਇਹਨਾਂ ਨਾਲ ਨਾ ਸਾਨੂੰ ਨਾ ਸਾਡੀ ਬੀਬੀਆਂ ਨੂੰ 1000 ਰੁਪਏ ਮਿਲੇ ਸਾਡੇ 4 ਲੱਖ ਕਰੋੜ ਦਾ ਕਰਜ਼ਾਈ ਬਨਾਇਆ ਹੋਇਆ ਹੈ ਇਹਨਾਂ ਨੇ ਪੰਜਾਬ ਨੂੰ ਜਿਹੜੀ ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ ਉਹਨਾਂ ਦੇ ਕਾਰਡ ਵੀ ਕੱਟੇ ਜਾ ਰਹੇ ਹਨ ਨਾ ਕਿਸਾਨਾਂ ਦਾ ਕਰਜ਼ਾ ਲੋਨ-ਓਨਰ ਦੀ ਤਾਂ ਤਾਂ ਜਿਉਂਡੀਆਂ ਹੋਈਆਂ ਨੇ ਪਤਾ ਨਹੀਂ ਕਿੰਨੀਆਂ ਗੋਲੀਆਂ ਚੱਲਦੀਆਂ ਨੇ ਰੋਜ਼ ਮਜੀਠੇ ਆ ਕੇ ਚ ਦੋ ਤਿੰਨ ਦਿਨ ਹੋਏ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਮੈਂ ਕਿਹਾ ਚਾਰ ਪੰਜ ਬੰਦਿਆਂ ਦੇ ਘਰ ਚ ਜਾਂ ਬਾਹਰ ਗੋਲੀਆਂ ਚੱਲਦੀਆਂ ਨੇ ਕੋਈ ਕਾਰਵਾਈ ਹਜੇ ਕਾਇ ਨਹੀਂ ਹੋਈ ਉਹਨਾਂ ਦੀ ਜੋ ਹਾਲ ਹੈ ਸਾਰਾ ਤੁਹਾਡੇ ਸਾਹਮਣੇ ਹੈ ਮੈਂ ਜਦ ਪਹਿਲੀ ਵਾਰ ਮਜੀਠੇ ਆਈ ਸੀਗੀ ਮੈਨੂੰ ਸਾਰੇ ਕਹਿੰਦੇ ਸੀ ਇੱਥੇ ਪਹਿਲਾਂ ਇੱਕੋ ਹੀ ਸੜਕ ਹੁੰਦੀ ਸੀ ਸਿੰਗਲ ਰੋਡ बड़े एक्सीडेंट सी मैं तो यकीन नहीं होंगा जो इतने बन गया है थोड़े सदके बादल साहब सदके बिक्रम जी ने जिनी डिवेलपमेंट कराई है इतें मेनू तो हैरानगी होंगी है कि किमें हों हम की हो गया इत कि कुछ बन गया है कि डिवेलपमेंट हुई है सारा कुछ थोड़े सामने है चार साल हो गए आप सरकार में इन्होंने ਕਿਤੇ ਕੁਝ ਨਹੀਂ ਕੀਤਾ ਬੜੇ ਵਾਅਦੇ ਕਰਦੇ ਨੇ ਕਿ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ ਇੱਕ ਸਾਲ ਰਹਿ ਗਿਆ ਜਿਹੜਾ 4 ਸਾਲਾਂ ਚ ਨਹੀਂ ਹੋਇਆ ਉਹ ਇੱਕ ਸਾਲ ਜਿਵੇਂ ਕਰਨਗੇ ਕੋਈ ਇਹਨਾਂ ਨੂੰ ਪੁੱਛੇ ਮੇਰੀ ਇੱਕੋ ਹੀ ਬੇਨਤੀ ਹੈ ਮਜੀਠਾ ਸਾਹਿਬ ਅੰਦਰ ਨੇ ਉਹਨਾਂ ਦੇ ਅੰਦਰ ਹੁੰਦਿਆ ਤੁਸੀਂ ਸਾਰੇ ਮਜੀਠਾ ਸਾਹਿਬ ਦਾ ਰੂਪ ਹੋ ਬਾੜ ਚੜ ਕੇ ਸਾਥ ਦੇਣਾ ਗੁਰੂ ਸਾਹਿਬ ਨੇ ਹਮੇਸ਼ਾ ਮੇਹਰ ਪਰ ਹੱਥ ਸਿਰ ਤੇ ਰੱਖਿਆ ਤੁਸੀਂ ਵੀ ਹਮੇਸ਼ਾ ਮਿਹਰ ਵਾਲਾ ਹੱਥ ਸਾਡੇ ਸਿਰ ਤੇ ਰੱਖਿਓ